ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਸੋ ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਨਕਲੀ ਸਾਈ ਨੇ ਗੁਰਪ੍ਰੀਤ ਨੂੰ ਕਿਵੇਂ ਮਾਰੀ ਠੱਗੀ ਭੰਡਾਰੇ ਦੇ ਨਾਂ ਤੇ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ ਤੇ ਉਸ ਦਾ ਪਰਦਾ ਫਾਸ਼ ਕਿਵੇਂ ਹੋਇਆ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਉਹ ਨਕਲੀ ਫਕੀਰ ਨੇ ਗੁਰਪ੍ਰੀਤ ਨੂੰ ਪਹਿਲਾਂ ਤੋਂ ਹੀ ਕਿਹਾ ਸੀ ਕਿ ਜੇਕਰ ਮੈਂ ਤੈਨੂੰ ਬੁੱਟਰ ਵਾਲਾ ਘਰ ਦਵਾ ਦੇਵਾਂਗਾ ਤੇ ਤੂੰ ਇੱਕ ਵੱਡਾ ਭੰਡਾਰਾ, ਮਤਲਬ ਵੀ ਇੱਕ ਸਗਮ- ਸਮਾਗਮ ਕਰਨਾ ਹੈ। ਤੇ ਗੁਰਪ੍ਰੀਤ ਮੰਨ ਜਾਂਦਾ ਹੈ, ਉਸ ਨੂੰ ਲੱਗਦਾ ਹੈ ਕਿ ਸਾਈਂ ਜੀ ਜੋ ਕਹਿੰਦੇ ਉਹੀ ਹੋ ਜਾਂਦਾ ਹੈ। ਤੇ ਜਦ ਇਹ ਗੱਲ ਪੂਰੀ ਹੋ ਜਾਂਦੀ ਹੈ ਤੇ ਫਿਰ ਭੰਡਾਰੇ ਜਾਣੀ ਕਿ ਸਮਾਗਮ ਦੀਆਂ ਤਿਆਰੀਆਂ ਸਟਾਰਟ ਹੋ ਜਾਂਦੀਆਂ ਨੇ ਤੇ ਗੁਰਪ੍ਰੀਤ ਕੰਧ ਵੀ ਹਟਾ ਦਿੰਦਾ ਹੈ। ਸੋ ਬਹੁਤ ਜ਼ਿਆਦਾ ਇਕੱਠ ਇਕੱਠਾ ਕੀਤਾ ਜਾਂਦਾ ਹੈ ਤੇ ਸਾਈਂ ਜੀ ਉਹਨਾਂ ਦੇ ਘਰ ਵੀ ਆਉਂਦੇ ਆ ਤੇ ਉਹ ਇਹ ਵੀ ਕਹਿ ਦਿੰਦਾ ਹੈ ਕਿ ਬਹੁਤੇ ਲੋਕਾਂ ਨੂੰ ਬੁਲਾਉਣ ਦੀ ਲੋੜ ਨਹੀਂ, ਆਪਾਂ ਸਿਰਫ ਇੱਕ ਘਰ ਵਿੱਚ ਨਿਗਾਹ ਹੀ ਮਾਰਨੀ ਆ ਤੇ ਲੰਗਰ ਪ੍ਰਸ਼ਾਦ ਬਣੇਗਾ। ਸੋ ਇਹ ਸਾਰਾ ਕੁਛ ਉਹ ਕਰਾਉਂਦਾ ਹੈ ਤੇ ਸਾਰੇ ਜਾਣਿਆਂ ਨੂੰ ਇਕੱਠੇ ਕਰਕੇ ਵੱਖਰੇ ਵੱਖਰੇ ਲੈਕਚਰ ਵੀ ਦਿੰਦਾ ਹੈ। ਸੋ ਫਿਰ ਉਹ ਗੁਰਪ੍ਰੀਤ ਦੇ ਅੱਗੇ ਰੱਖ ਦਿੰਦਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਲੋੜ ਆ ਪ- ਡੇਰੇ ਦੇ ਉੱਤੇ ਸੇਵਾ ਦੀ ਤੇ ਤੂੰ ਉੱਥੇ ਇੱਕ ਸੇਵਾ ਕਰਨੀ ਆ। ਤੇ ਉਸ ਦੇ ਵਾਸਤੇ ਉਹ ਉਹਦੇ ਕੋਲੋਂ ਢਾਈ ਲੱਖ ਰੁਪਈਆ ਮੰਗ ਲੈਂਦਾ ਹੈ ਤੇ ਗੁਰਪ੍ਰੀਤ ਬੜਾ ਹੈਰਾਨ ਵੀ ਹੁੰਦਾ ਹੈ ਤੇ ਪਰ ਉਹ ਉਸੇ ਵੇਲੇ ਹਾਂ ਵੀ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਡੇਰੇ ਤੇ ਸਾਰੇ ਪੈਸੇ ਲਾ ਦੇਵਾਂਗਾ। ਤੇ ਜੋ ਭੰਡਾਰੇ ਤੇ ਖਰਚ ਆਇਆ ਹੁੰਦਾ ਕੋਲੋਂ ਹੀ ਬਣਾ ਕੇ ਸੱਠ ਸੱਤਰ ਹਜ਼ਾਰ ਰੁਪਈਆ ਉਹ ਬਣਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਇੰਨਾ ਸਾਰਾ ਖਰਚਾ ਆ ਗਿਆ, ਜੋ ਕਿ ਭੰਡਾਰਾ ਹੋਣਾ ਉਹਦੇ ਵਿੱਚ ਬਹੁਤ ਸਾਰਾ ਰਸਦ ਜੋ ਵਗੈਰਾ ਖਾਣ ਪੀਣ ਵਾਲੀ ਮੈਂ ਮੰਗਾਈ ਆ ਤੇ ਉਹ ਸਾਰਾ ਕੁਛ ਦੇ ਉੱਤੇ ਖਰਚਾ ਆਇਆ ਹੈ। ਤੇ ਗੁਰਪ੍ਰੀਤ ਉਹ ਵੀ ਪੈਸੇ ਦੇਣ ਲਈ ਤਿਆਰ ਹੋ ਜਾਂਦਾ ਹੈ। ਸੋ ਇਸ ਤਰੀਕੇ ਨਾਲ ਉਹ ਨਕਲੀ ਠ- ਸਾਈਂ ਗੁਰਪ੍ਰੀਤ ਨੂੰ ਬਹੁਤ ਵੱਡੀ ਠੱਗੀ ਮਾਰ ਲੈਂਦਾ ਹੈ ਤੇ ਗੁਰਪ੍ਰੀਤ ਅੱਖਾਂ ਮੀਟ ਕੇ ਉਹ ਸਾਰਾ ਕੁਛ ਦੇਈ ਵੀ ਜਾਂਦਾ ਹੈ। ਤੇ ਰੋਜੀ ਨੂੰ ਤਾਂ ਪਤਾ ਹੈ ਕਿ ਇਹ ਇੱਕ ਨੰਬਰ ਦਾ ਝੂਠਾ ਹੈ। ਰੋਜੀ ਜਦ ਇਹ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤੇ ਗੁਰਪ੍ਰੀਤ ਅੱਗੋਂ ਉਸ ਨੂੰ ਗੁੱਸੇ ਹੋਣ ਲੱਗ ਪੈਂਦਾ ਹੈ ਤੇ ਕਹਿੰਦਾ ਹੈ ਕਿ ਤੂੰ ਇਸ ਕੰਮਾਂ ਵਿੱਚ ਵਿਘਨ ਨਾ ਪਾਇਆ ਕਰ, ਕਿਉਂਕਿ ਸਾਈਂ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ ਤੇ ਤਾਂ ਹੀ ਸਾਡੇ ਕੰਮ ਸਾਰੇ ਚੜ੍ਹਾਈ ਵਿੱਚ ਜਾ ਰਹੇ ਨੇ। ਰੋਜੀ ਦੀ ਗੁਰਪ੍ਰੀਤ ਇੱਕ ਗੱਲ ਨਹੀਂ ਸੁਣਦਾ। ਸੋ ਸਾਈਂ ਜੀ ਦੇ ਕਹਿਣ ਤੇ ਉਹ ਸਾਰਾ ਕੁਛ ਕਰੀ ਜਾ ਰਿਹਾ ਤੇ ਆਪਣੇ ਘਰ ਨੂੰ ਉਸ ਨਕਲੀ ਸਾਈਂ ਨੂੰ ਲੁਟਾ ਰਿਹਾ। ਸੋ ਉਹ ਇੰਨੇ ਸਾਰੇ ਪੈਸੇ ਲੈ ਕੇ ਉੱਥੋਂ ਚਲਾ ਜਾਂਦਾ ਤੇ ਆਪਣੇ ਡੇਰੇ ਵਿੱਚ ਜਾ ਕੇ ਬੜਾ ਖੁਸ਼ ਹੁੰਦਾ ਤੇ ਇਹ ਕਹਿੰਦਾ ਕਿ ਅੱਜ ਤਾਂ ਬੜਾ ਵੱਡਾ ਹੱਥ ਮਾਰ ਲਿਆ, ਬਹੁਤ ਟਾਈਮ ਤੋਂ ਮੈਨੂੰ ਇੰਤਜ਼ਾਰ ਸੀ ਕਿ ਕੋਈ ਵੱਡਾ ਹੱਥ ਵੱਜੇ। ਤੇ ਉਹ ਇਹ ਵੀ ਸੋਚਦਾ ਹੈ ਕਿ ਹੁਣ ਇਸਦੇ ਜੇ ਮੁੰਡਾ ਹੋ ਗਿਆ ਤੇ ਮੈਂ ਇਸਦੇ ਕੋਲੋਂ ਇੱਕ ਹੋਰ ਵੱਡਾ ਹੱਥ ਮਾਰਾਂਗਾ। ਸੋ ਉਸਦਾ ਲਾਲਚ ਵਧਣ ਲੱਗ ਪੈਂਦਾ ਹੈ ਤੇ ਉਹ ਸੋਚਦਾ ਹੈ ਕਿ ਹੁਣ ਮੈਂ ਗੁਰਪ੍ਰੀਤ ਕੋਲੋਂ ਦਸ ਗਿਆਰਾਂ ਹਜ਼ਾਰ ਰੁਪਈਆ ਨਹੀਂ ਮੰਗਿਆ ਕਰਨਾ, ਸਿੱਧਾ ਲੱਖ ਰੁਪਈਆ ਮੰਗਿਆ ਕਰਨਾ ਤੇ ਉਸਨੇ ਦੇ ਵੀ ਦੇਣਾ ਹੈ, ਕਿਉਂਕਿ ਉਸਨੂੰ ਮੇਰੇ ਉੱਤੇ ਵਿਸ਼ਵਾਸ ਪੱਕਾ ਹੋ ਗਿਆ ਘਰ ਲੈਣ ਕਰਕੇ। ਇਸ ਤਰੀਕੇ ਨਾਲ ਉਹ ਨਕਲੀ ਸਾਈਂ ਨੇ ਗੁਰਪ੍ਰੀਤ ਨੂੰ ਬੇਵਕੂਫ ਬਣਾ ਦਿੱਤਾ, ਪਰ ਹੁਣ ਉਸਦਾ ਪਰਦਾਫਾਸ਼ ਹੋਣ ਵਾਲਾ, ਕਿਉਂਕਿ ਇੱਕ ਬੰਦੇ ਨੇ ਉਸਨੂੰ ਪਹਿਚਾਣ ਲਿਆ ਤੇ ਹੁਣ ਉਹ ਕਰੇਗਾ ਗੁਰਪ੍ਰੀਤ ਦੇ ਸਾਹਮਣੇ ਉਸਦਾ ਪਰਦਾਫਾਸ਼। ਸੋ ਦੇਖਦੇ ਹਾਂ ਕਦੋਂ ਹੁੰਦਾ ਹੈ ਨਕਲੀ ਸਾਈਂ ਦਾ ਪਰਦਾਫਾਸ਼। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।